ਹਾਂਜੀ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਘੈਂਟ ਹੋਵੋਗੇ। ਤੇ ਜੀ ਅੱਜ ਤੁਹਾਨੂੰ ਇੱਕ ਨਵੇਂ ਬੰਦੇ ਨਾਲ ਮਿਲਾਉਣ ਲੱਗਿਆ ਤੇ ਆਹ ਸੀ ਸਾਡਾ ਉਹ ਬੰਦਾ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਕਿਵੇਂ ਹੋਗੇ ਜੀ? ਅ, ਆਪ ਸਭ ਨੂੰ ਪਤਾ ਹੋਊਗਾ ਜੀ।
ਕੀ ਪਤਾ ਹੋਊਗਾ?
ਅਰੇ ਬੋਲੇ ਨਾ।
ਚੱਲ ਕੁਛ ਨਹੀਂ ਹੁੰਦਾ, ਚੱਲ।
ਆਉਣ ਵਾਲੇ ਸਮੇਂ ਦਾ ਸੁਪਰਸਟਾਰ ਹੂੰ। ਉਹ ਸ਼ਹਿਰ ਵੀ ਨਹੀਂ ਆਉਂਦਾ।
ਤਾਂ ਹੀ ਸਾਨੂੰ ਬਿੱਲੇ ਨੇ ਯਾਦ ਕਰਾਇਆ। ਇਹ ਇੱਕ ਨਵੀਂ ਗੱਡੀ ਲੈ ਕੇ ਆਇਆ। ਕਿੰਨੀ ਲਿਆਂਦੀ ਆ ਗੱਡੀ? ਕਿੰਨੀ ਲੈ ਕੇ ਆਇਆ ਇਹਨੂੰ? ਕਿੰਨੀ ਲੈ ਕੇ ਆਇਆ?
ਯਾਰ
ਹਜ਼ਾਰ ਰੁਪਏ ਦੀ ਗੱਡੀ ਲੈ ਕੇ ਆਇਆ ਤੇ ਇਹਦੀ ਗੱਡੀ ਤੇ ਸਾਨੂੰ ਯਾਦ ਆਇਆ ਵੀ ਅਸੀਂ ਵੀ ਅੰਮ੍ਰਿਤਸਰ ਤੋਂ ਇੱਕ ਥਾਰ ਪਰਚੇਜ ਕੀਤੀ ਸੀ। ਅੱਜ ਆਪਾਂ ਉਹਦੀ ਅਨਬਾਕਸਿੰਗ ਕਰਦੇ ਹਾਂ, ਪਰ ਉਦੋਂ ਪਹਿਲਾਂ ਇੱਕ ਥੋੜਾ ਜਿਹਾ ਕੰਮ ਆ ਸਾਨੂੰ ਸ਼ਹਿਰ ਤੇ ਆਹ ਬੰਦਿਆਂ ਨਾਲ ਜਾਣਾ, ਸਾਡੀ ਗੈਂਗ ਨਾਲ ਬਾਜ਼ਾਰ ਜਾ ਕੇ ਆਉਣਾਗਾ। ਕੀ ਸ਼ੂ ਪਰਚੇਜ ਕਰਨੇ ਆ ਜੀ ਬਾਈ? ਆਹ ਬਾਈ ਨੇ ਸ਼ੂ ਪਰਚੇਜ ਕਰਨੇ ਆ ਤੇ ਸ਼ੂ ਪਰਚੇਜ ਕਰ ਲਈ, ਫਿਰ ਆ ਕੇ ਆਪਾਂ ਅਨਬਾਕਸਿੰਗ ਕਰਦੇ ਆ ਗੱਡੀ ਦੀ, ਨਾਲ ਤੁਹਾਨੂੰ ਬਿੱਲੇ ਦੀ ਗੱਡੀ ਦਿਖਾਉਣੇ ਆ। ਤੇ ਆਉਣ ਵਾਲੀ ਵੀਡੀਓ ਦਾ ਸਾਡਾ ਸੁਪਰਸਟਾਰ ਆ ਇਹ। ਇੱਕ ਬੰਦਾ ਹੋਰ ਆ, ਉਹ ਮੈਨੂੰ ਅੱਜ ਘਰੇ ਨਹੀਂ ਹੈਗਾ। ਕਿੱਥੇ ਆ ਉਹ?
ਗਿਆ ਹੋਇਆ ਬੱਗੀ ਨਾਲ।
ਸੋ ਆਪਾਂ ਚੱਲਦੇ ਆ ਪਹਿਲਾਂ ਸ਼ਹਿਰ, ਆ ਕੇ ਮਿਲਦੇ ਆਂਗੇ, ਫਿਰ ਅਨਬਾਕਸਿੰਗ ਕਰਦੇ ਆਂ ਆਪਾਂ ਗੱਡੀ ਦੀ। ਤਾਂ ਜੀ ਅਸੀਂ ਆ ਚੁੱਕੇ ਆ ਬ੍ਰੈਂਡ ਸ਼ੂ ਵਾਲਿਆਂ ਨੂੰ, ਦੇਖ ਸਕਦੇ ਹੋ ਬ੍ਰੈਂਡ ਸ਼ੂ।
ਜਿਹੜੀ ਨਹੀਂ ਹੋਊਗੀ ਤਾਂ
ਹੋਰ ਦੇਣ ਨਹੀਂ ਬਈ।
ਆ ਪਾ ਕੇ ਦੇ, ਆ ਪਾ ਕੇ ਦੇ।
ਹੁਣ ਜਿਹੜੇ ਉਹ ਰੈੱਡ ਕੈਪ ਵਾਲਾ ਕਿੱਥੇ ਉਹ ਵੀ
ਨੋ ਰੇਟ ਇੱਕ ਰੁਪਏ।
ਹੂੰ, ਤਾਂ ਹੀ ਘੰਟੇ ਲੱਗਾ।
ਰੁਕ ਜਾ, ਆ ਕੇ ਮੈਂ ਤੈਨੂੰ ਫੋਨ ਕਰ ਦੂੰਗਾ। ਸਾਰਾ ਸਟਾਕ
ਦੂਜਾ ਪੈਰ ਵੀ ਲੈ ਲਾ।
ਦੂਜਾ ਪੈਰ ਦੇ।
ਆਪਣੇ ਕੋਲ ਹੈ ਨਹੀਂ ਹੁਣ ਤਾਂ
ਜੇ ਇਹਨਾਂ ਨੂੰ ਪਾਉਣ ਦਾ ਆਉਣਾ, ਉਹਨਾਂ ਦਾ ਕੀ ਚਾਰ ਪਾਉਣਾ ਉੱਧਰ।
ਆਉਣੇ ਜਦੋਂ ਵਿੱਚ ਸਾਡੇ ਲਾਂਭਾ ਨਹੀਂ ਆਉਂਦਾ ਤੁਹਾਡੇ ਮੁੜ ਕੇ ਨਹੀਂ ਤੁਹਾਨੂੰ ਲਾਂਭਾ ਦੇ ਕੇ ਜਾਇਆ ਕਰੋ।
ਉਹੀ ਤਾਂ ਗੱਲ ਆ ਵੀ ਪਾਓ ਇਹਨਾਂ ਨੂੰ ਪਾਓ।
ਆਹ ਸਾਲ ਬਾਅਦ ਤਾਂ ਨੰਬਰ ਆਉਣ ਲੱਗਣਾ ਵਾਲੇ ਅਕਾਊਂਟ ਨੂੰ।
ਫੇਰ ਉਹੀ ਮੋਟੀ ਨਹੀਂ ਬਣੀ ਕਿਉਂ ਇਹ ਪੈਰ 'ਚ ਨਾ ਫਿਰ ਇਦਾਂ ਹਿੱਲੂਗੇ, ਕਿਹੜਾ ਲੇਸੀ ਵਾਲੇ ਕੱਖ ਨੂੰ
ਇਹ ਪੈਰ ਵੜਦੀ ਹੈ, ਇਹ ਪੈਰ ਵੜਦੇ ਸਾਈਡ ਤੋਂ,
ਹੂੰ,
ਖਾਲੀ ਹੈ ਜੀ।
ਆ ਚੀਜ਼ਾਂ ਟਾਈਟ ਨੇ ਇਹਦੀਆਂ।
ਇੱਕ ਨੰਬਰ ਦੇਖ ਲਓ।
ਪੈਰ ਘੁੱਟ
ਪੰਜਾ ਦਾ ਇਹ ਪੰਜਾ ਘੁੱਟਦੀ ਹੋਊਗੀ,
ਹਾਂ ਇਹ ਹਾਂ,
ਗਿਆਰਾਂ ਬਾਰਾਂ ਸਾਢੇ ਪੰਜ।
ਪੰਜਾ ਦਾ ਪਾ ਕੇ ਲੂਜ਼ ਹੋਈ, ਇਹ ਫਰਮੇ ਨਾਲ ਬਣੀ ਹੋਈ ਹੈ। ਇਹ ਪੈਰ ਦੇ ਮੁਤਾਬਿਕ ਨਹੀਂ ਬਣੀ ਹੋਈ।
ਡਿਜ਼ਾਈਨ ਹੋਰ ਦੇਖ ਲਾ ਕੋਈ।
ਡਿਜ਼ਾਈਨ ਹੋਰ ਦਿਖਾ ਲਿਓ।
ਉਹ ਆ ਦੋ ਘੰਟੇ ਲੱਗੇ ਹੋਏ
ਉਹ ਨਹੀਂ ਚੱਕਰ ਦਾ ਆਪਾਂ ਡਿਜ਼ਾਈਨ ਹੋਰ ਲੈ ਕੇ ਆ।
ਹੈਗੀਆਂ ਤਾਂ ਸਾਰੀਆਂ ਘੈਂਟ ਨੇ, ਆਹ ਤੋਂ ਵੱਧ ਉੱਠਣੀਆਂ
ਆ। ਤਾਂ ਹੀ ਪੰਜਾ ਘੁੱਟਦੀ
ਐਂ ਦੇਖੋ ਵੀ
ਨੇ ਨਾ, ਇਹ ਨਹੀਂ ਘੁੱਟਦੀ ਹੈਗੀ।
ਹੈ।
ਆਹ ਚੀਜ਼ ਹੈਗੀ ਹੈ ਜਾਂ ਵਧੀਆ ਨੇ।
ਆ ਵੀ ਘੈਂਟ ਆ ਫਿਰ ਬਰਾਊਨ
ਆਹ ਦੇਖੋ,
ਵਧੀਆ ਦਿਖਾ ਬਸ, ਜ਼ਿਆਦਾ ਨਹੀਂ ਉਹ।
ਹਣੇ।
ਉਹੀ ਮੈਂ ਦੂਰ ਦੀਆਂ ਨੇ, ਇਹ ਹੈਗੀਆਂ ਕੁਆਲਿਟੀ ਨੇ, ਲਾਂਭਾ ਨਹੀਂ ਹੈਗਾ ਬਸ ਇਹਨਾਂ ਦਾ ਐਂ ਸਮਝੋ। ਹੋਣਗੇ ਸਿੰਪਲ। ਇਹ ਨਾ ਤੇਰੇ ਵਧੀਆ ਲਿਆ ਕਰ ਜੱਗੀ ਨੇ ਸ਼ਾਈਨਿੰਗ ਨਹੀਂ ਉੱਪਰ ਵਾਲਾ ਤਾਂ ਬਹੁਤ ਘੱਟ ਲਵਾਉਂਦਾ।
ਜਾ ਦੇਖ ਲਾ, ਇਹ ਪੰਜਾ ਨਹੀਂ ਘੁੱਟਦੀ। ਆ ਵੀ ਘੈਂਟ ਆ।
ਬਿੱਲੇ ਹੁੰਦਾ ਤਾਂ ਨਹੀਂ ਸ਼ੋਅ ਮੇਰਾ।
ਇਹ ਡਿਜ਼ਾਈਨ ਹੋਰ ਮਿਲ ਜੂ? ਇਹ ਨਹੀਂ ਮਿਲ, ਕਿਹੜਾ ਦੇਖੀਏ ਫਿਰ?
ਬਿਲਕੁਲ ਫਿੱਟ ਆ ਬਈ। ਦਾ ਪਤਲੀ ਪਾਓ।
ਇੱਕ ਤਾਂ ਆਹ ਦੇਖ ਲੈ ਇਹਨਾਂ ਦੀ
ਦਸ ਨੰਬਰ ਹੈ,
ਆਹ ਆਹ ਨੂੰ ਸਹੀ ਲੱਗੀ ਆ।
ਪਰ ਪੈਰ ਜਿਹਾ ਘੁੱਟਦੀ ਆ।
ਇਹ ਥੋੜੀ ਆ ਉਹ ਪੈਰ ਘੁੱਟਦੀ ਸੀ, ਆਹ ਘੁੱਟਦੀ ਸੀ ਪੈਰ ਤਾਂ।
ਹਾਂ, ਉਹ ਤਾਂ
ਹਾਂ।
ਦਸ ਦੇ ਪੁੱਤੋ, ਇਹਦੇ ਵਿੱਚ ਵਧੀਆ ਨਹੀਂ, ਦਸ ਉਹਦਾ ਪਿਆ ਬਣੂਗਾ। ਉਹ ਪਿਆ ਉਹਦੇ ਤੇਰਾਂ ਬਾਹਠ।
ਬਸ ਫਿਰ ਬਾਕੀ ਉਹ ਵੀ ਹੋ ਜੂ।
ਨਿਕਲਦੀ ਗੱਲ ਵੀਰੇ।
ਨਹੀਂ ਨਹੀਂ, ਇਹ ਦੇਖ ਲਈ ਫਿਰ ਹੁਣ।
ਮੈਂ ਫਿਰ ਆ ਲਊ।
ਡਨ।
ਹੂੰ,
ਬਸ ਠੀਕ ਆ, ਜੇ ਤੈਨੂੰ ਪਸੰਦ ਆ। ਇਹੀ ਦੋ ਪਸੰਦ ਸੀ ਮੈਨੂੰ, ਇੱਕ ਆਹ, ਉਹ ਦੂਜੀ ਕਹਿੰਦਾ ਪੰਜਾ ਘੁੱਟਦੀ ਆ ਉਹ।
ਆਹੋ, ਉਹੀ ਮੈਨੂੰ ਪਸੰਦ ਸੀ।
ਇਹ ਨਾ ਹੋਵੇ ਥੋੜੀ ਖੁੱਲੀ ਨਹੀਂ।
ਇਹ ਤਾਂ ਆ ਕਰਤੀ ਆ, ਡਨ ਕਰਨੇ ਨੇ
ਆਹ ਠੀਕ ਹੈ।
ਬਸ ਡਨ ਹੋ ਹੈ।
ਨਹੀਂ,
ਆਹੀ ਦੇ।
ਨਾਲੇ।
ਜਰਾਬ ਨਾਲ ਪਾ ਲਓਗੇ, ਪਰ ਬਰੀਕ ਨਾਲ ਐ ਹੋਏ ਨਿਕਲ ਜੂਗੇ।
ਵੈਸੇ ਤਾਂ ਯਾਰ ਇਹਨਾਂ ਨੇ ਦੇ ਦੇ ਮੇਰਾ ਜਰਾ।
ਨਹੀਂ, ਸ਼ਾਰਟ ਲੋਫਰ।
ਦੇਖ ਲੈਣਾ, ਪਰ ਦੇਖ ਲਈ ਵਧੀਆ ਮਿਲ ਗਈ,
ਕੀ
ਵਧੀਆ ਮਿਲ ਗਈ,
ਘੈਂਟ ਮੈਨੂੰ ਇਹਨਾਂ ਦੇ ਸ਼ੂਜ਼ ਹੀ ਘੈਂਟ ਲੱਗਦੇ ਨੇ, ਵਿੱਚ ਵਿੱਚ ਕਾਫੀ ਘੈਂਟ ਘੈਂਟ ਪਏ ਹੁੰਦੇ ਨੇ।
ਕਿਹੜੇ ਆਹ?
ਵਧੀਆ ਹੁੰਦੇ ਸੀ।
ਮੈਂ ਹੁਣ ਅਗਲੀ ਵਾਰ ਇਹੋ ਜਿਹੇ ਲੈ ਕੇ ਜਾਣੇ ਨੇ ਫੁੱਲ ਕੱਪੜੇ ਜਿਹੇ।
ਤਾਂ ਇਹ ਆਪਾਂ ਸ਼ੂ ਪਰਚੇਜ ਕਰ ਲਏ, ਜੁੱਤੀ ਲਈ ਆ ਮੁੰਡੇ ਨੇ, ਤੁਸੀਂ ਦੇਖ ਲਈ। ਤੇ ਹੁਣ ਕੁਝ ਖਾਣੇ ਪੀਣੇ ਕੀ ਚੱਲੂ ਸਾਡੀ ਨਾ, ਜੁੱਤੀ ਲੈਣ ਦੀ ਪਾਰਟੀ ਚੱਲੂ। ਰੱਖ ਦੇਣਾ
ਆਹ ਦੇ ਪਏ ਹੋ।
ਸੈਂਡਵਿਚ, ਸੈਂਡਵਿਚ ਖਾਣੇ
ਆ ਕੀ ਬਣਾਤਾ?
ਆਪਣਾ ਚਾਚਾ ਫਿਰ ਆਈ ਬਹੁਤ ਆ ਯਾਰ, ਕੀ ਕਰੀਏ।
ਤਾਂ ਇਹ ਆਪਾਂ ਸੈਂਡਵਿਚ ਖਾ ਲਿਆ। ਹੁਣ ਆਪਾਂ ਚੱਲਦੇ ਆ ਘਰ, ਥਾਰ ਦੀ ਕਰਦੇ ਆ ਚੱਲ ਕੇ ਅਨਬਾਕਸਿੰਗ ਤੇ ਬਿੱਲੇ ਨੂੰ ਮਿਲ ਲੈਣਾ, ਬਿੱਲੇ ਦੀ ਗੱਡੀ ਦੇਖਦੇ ਆ ਕਿਹੜੀ ਲਿਆ ਬਿੱਲਾ। ਤਾਂ ਜੀ ਆਪਾਂ ਆ ਗਏ ਆ ਘਰੇ, ਬਿੱਲਾ ਲੈਣ ਗਿਆ ਆਪਦੀ RC CAR ਤੇ ਆਪਾਂ ਫਿਰ ਕਰਦੇ ਆ ਅਨਬਾਕਸਿੰਗ ਗੱਡੀ ਦੀ।
ਨਹੀਂ, ਉਹ ਜਿਹੜੀ ਮੂਵੀ ਵੀ ਇੱਕ ਇਹ।
ਆਹੋ, ਐਮਸੀ ਕੁਈਨ ਦੀ।
ਹਾਂ ਬੱਲੇ, ਕਿੰਨੀ ਲਿਆਂਦੀ ਯਾਰ ਤੇ?
ਯਾਰ।
ਹਜ਼ਾਰ ਦੀ। ਚੱਲ ਫਿਰ ਕੋਠੇ ਚੱਲਦੇ ਆ, ਕੋਠੇ ਤੇ ਕਰਦੇ ਅਨਬਾਕਸਿੰਗ।
ਚਾ
ਚਲ ਤਾਂ ਜੀ ਆ ਚੁੱਕਿਆ ਬਿੱਲਾ, ਗੱਡੀ ਲੈ ਕੇ ਆਪਦੀ ਛੱਤ ਤੇ। ਚੱਲ ਬਿੱਲੇ, ਅਨਬਾਕਸਿੰਗ ਕਰੀਏ ਇਹਦੀ, ਅਨਬਾਕਸਿੰਗ ਕਰੀਏ ਇਹਨੂੰ ਅਨਬਾਕਸ।
ਢਾਈ ਸੌ ਵਾਲੀ ਤਾਂ ਹੈ ਨਹੀਂ।
ਤਾਂ ਜੀ ਹੁਣ ਆਪਾਂ ਕਰਨ ਲੱਗਿਆ ਬਿੱਲੇ ਦੀ ਗੱਡੀ ਦੀ ਅਨਬਾਕਸਿੰਗ। ਕਿਹੜੀ ਮੂਵੀ ਹੈ ਇਹ? ਥ੍ਰੀ ਡੀ ਐਮ ਸੀ Queen movie ਹੈ ਯਾਰ ਇਹ ਇੱਕ, ਦੇਖੀਏ ਨਾ।
ਇਹ ਹੈ ਕੀ ਹੈ ਇਹ?
ਤਾਂ ਗੱਡੀ ਐਮ ਸੀ ਕੁਈਨ ਦੀ ਆਪਾਂ ਕਰਨ ਲੱਗਿਆ ਅਨਬਾਕਸਿੰਗ ਬਿੱਲੇ ਦੀ। ਤਾਂ ਜੀ ਆਹ ਤਾਂ ਹੈਗੀ ਬਿੱਲੇ ਦੀ, ਤੇ ਆਹ ਆਪਾਂ ਪਰਚੇਜ ਕੀਤੀ ਸੀਗੀ ਅੰਮ੍ਰਿਤਸਰ ਤੋਂ ਥਾਰ। ਯਾਰ ਹੈ ਤਾਂ ਉਹ ਲੱਗਦੀ ਤਾਂ ਉਹ ਇਹ ਜੀਪ ਰੂਬੀਕੌਨ ਦੀ ਕਾਪੀ ਆ। ਇਹਦੇ ਨਾਲ ਦੀ ਇੱਕ ਸਾਡੇ ਕੋਲ ਹੋਰ ਆ ਸੇਮ, ਉਹਨੂੰ ਬਾਅਦ ਚ ਦਿਖਾਉਣੇ ਆ। ਪਹਿਲਾਂ ਆਪਾਂ ਦੋਨੇ ਅਨਬਾਕਸ ਕਰ ਲਈਏ। ਤੇ ਬਿੱਲਾ ਦੇਖੋ ਸਾਡਾ ਸਟਾਈਲ ਬਿੱਲੇ ਦਾ ਖੜਨ ਦਾ। ਆਏ ਕਿਆ ਬਾਤ ਹੈ ਬਿੱਲੇ। ਬਿੱਲੇ ਚੱਲ ਫਿਰ ਖੋਲ ਇਹਨੂੰ, ਦਿਖਾ ਤਾਂ ਸੀ ਇਹਦੇ ਵਿੱਚ ਕੀ ਕੁਛ ਆ। ਪਹਿਲਾਂ ਆਪਾਂ ਤੇਰਾ ਹੀ ਗੱਡੀ ਕਰਦੇ ਆ, ਉਸ ਤੋਂ ਬਾਅਦ ਆ ਕਰਾਂਗੇ। ਮੈਨੂੰ ਦੱਸੀ ਨੀ ਸਾਰਾ ਕੁਝ ਕੀ ਕੁਛ ਮਿਲਿਆ ਤੈਨੂੰ ਇਹਦੇ ਨਾਲ। ਕਿੰਨੇ ਰੁਪਏ ਲਈਏ ਤਾਂ ਇਹ?
ਯਾਰ ਦੀ।
ਹਜ਼ਾਰ ਦੀ। ਚੱਲ ਕੱਢ ਫਿਰ, ਕੀ ਕੁਛ ਮਿਲਿਆ ਇਹਦੇ ਨਾਲ।
रुको जरा, सब्र करो।
ਰੁਕੋ ਜਰਾ। ਉਹ ਤੇਰੀ ਉਹ ਤੇਰੀ ਥ੍ਰੀ ਡੀ
इसके साइड से बूस्टर भी निकलते हैं।
ਬੁਸਲੋ ਨੇ ਜਸਟ ਨੇ ਜਸਟ ਕੀ ਸੜਤਾ।
एग्जॉस्ट। ओ मैं के पास।
ਉਹ ਭਾਈ ਦੇ ਸਕਦੇ ਹੋ ਬਿੱਲੇ ਦੀ ਗੱਡੀ ਤੁਸੀਂ, ਘੈਂਟ ਆ ਯਾਰ। ਬਿੱਲੇ ਚੱਲਦੀ ਵੀ ਐ ਇਹ। ਤੇ ਨਾ ਹੋਰ ਕੀ ਮਿਲਿਆ? ਆਹ ਤਾਂ ਗੱਡੀ ਆ ਬਿੱਲੇ ਦੀ, ਤੇ ਆਹ ਮਿਲਿਆ ਰਿਮੋਟ, ਬਿੱਲੇ ਜਿੱਡਾ ਹੀ ਆ ਰਿਮੋਟ ਵੀ। ਉਹ ਲੈ, ਰਿਮੋਟ ਦਾ ਮੀਟਰ ਵੀ ਬਣਿਆ ਹੋਇਆ ਬਿੱਲੇ, ਚੱਲਦਾ ਇਹ ਰਿਮੋਟ ਵੀ ਘੈਂਟ ਆ।
ਮੀਟਰ ਕਿੱਥੇ ਆ? ਅੱਛਾ,
ਆਹ ਦੇ, ਆਹ ਕੀ ਆ? ਆਹ ਚਾਰਜਿੰਗ ਕੇਬਲ ਹੈ, ਕੀ ਹੈ ਇਹ?
Yes, charging cable, charging cable.
yes.
ਚੱਲ ਫਿਰ ਚਲਾ ਕੇ ਦਿਖਾ ਹੁਣ ਇਹ ਚੱਲਦੀ ਕਿੱਥੋਂ ਆ ਇਹ ਹੁਣ।
ਇੱਥੋਂ
ਚੱਲ ਕਰ ਔਨ।
On off.
ਚਲੋ ਜੀ, ਕਰਤੀ ਔਨ ਬਿੱਲੇ ਨੇ ਗੱਡੀ ਨੂੰ। ਆਪਾਂ ਬਿੱਲੇ ਦੀ ਗੱਡੀ ਦੇਖਦੇ ਆ। ਬਿੱਲੇ ਲਾਏ ਘੈਂਟ ਦੇ ਤੇਰੀ ਗੱਡੀ ਦੇ ਯਾਰ, ਐਮ ਸੀ ਕੁਈਨ ਦੇ। ਲੈ ਚਲਾ ਕੇ ਤਾਂ ਦਿਖਾ।
S C S C.
ਇਹ ਰਾਈਡ ਲੈ ਕੇ ਆਈ ਇਹਦੀ। ਚੱਲ ਬਿੱਲੇ, ਲੋ ਜੀ ਬਿੱਲੇ, ਬੈਕ ਤਾਂ ਕਰ, ਬੈਕ। ਮੈਂ ਨਾ ਪਿੱਛੇ ਨੂੰ ਜ਼ਿਆਦਾ ਭੱਜਦੀ ਆ ਬਿੱਲੇ ਦੀ ਗੱਡੀ। ਬਸ ਵੀ ਪਰੇ ਹੋਈ, ਸਾਈਡ ਹੋਈ।
ਮੱਛਰ ਦਾ ਵਾਲਾ ਹੈਗਾ, ਤੂੰ ਖੁਸ਼ ਹੋਇਆ।
ਬਿੱਲੇ ਨੇ ਹਜ਼ਾਰ ਰੁਪਇਆ ਲਾਇਆ। ਬਿੱਲੇ ਲਿਆ ਕੇ ਕਿਹਨੇ ਦਿੱਤੀ ਇਹ?
ਆਪ ਹੀ ਲੈ ਕੇ।
ਰੁਕ ਥ
हमारे पापा ने।
ਪਰ ਓਏ ਹਵਾਓਂ में।
ਲੋ ਪ੍ਰੋਫਾਈਲ ਟਾਇਰ ਨੇ ਬਿੱਲੇ ਦੀ ਗੱਡੀ ਦੇ। ਤਾਂ ਇਹ ਆਹ ਵਾਲੀ ਗੱਡੀ ਆਪਾਂ ਅੰਮ੍ਰਿਤਸਰ ਤੋਂ ਪਰਚੇਜ ਕੀਤੀ ਸੀ, ਆਪਾਂ ਇਹਨੂੰ ਦੇਖਦੇ ਹਾਂ। ਇਹ ਪਰ ਕੋਈ ਪੈਂਦਾ ਪੂੰਦਾ ਤਾਂ ਚ ਹੈ ਨਹੀਂ, ਸੈਲ ਸੁਲ ਤਾਂ ਪੈਂਦੇ ਨਹੀਂ। ਥਾਰ
ਥਾਰ।
ਥ੍ਰੀ ਪਲੱਸ ਦੇ ਜਵਾਕਾਂ ਲਈ ਹੈ ਇਹ। ਬਿੱਲੇ, ਤੇਰੀ ਉਮਰ ਕਿੰਨੀ ਓਏ? ਏਜ ਕਿੰਨੀ ਹੈ ਤੇਰੀ?
ਦੋ ਸਾਲ।
ਹੈ
ਦੋ ਦੋ ਸਾਲ।
ਉਮਰ ਕਿੰਨੀ ਹੈ ਤੇਰੀ?
ਅੱਠ।
ਤਾਂ ਜੀ ਇਹ ਮੇਡ ਇਨ ਇੰਡੀਆ, ਇਹ ਮੇਡ ਇਨ ਇੰਡੀਆ। ਤੇ ਆਪਾਂ ਨੂੰ ਕਰੀਏ ਅਨਬਾਕਸ ਥਾਰ ਨੂੰ, ਮਿਨੀ ਥਾਰ ਨੂੰ। ਸਾਡੇ ਸਾਡੇ ਕੋਲ ਇਹ ਨਾਲ ਦੀ ਪਹਿਲਾਂ ਹੈਗੀ ਆ, ਉਹ ਵੀ ਦਿਖਾਉਣੇ ਤੁਹਾਨੂੰ, ਪਰ ਉਹ remote control R C car ਆ ਉਹ। ਬਾਬੇ, ਆ ਦੇਖ ਸਕਦੇ ਹੋ ਤੁਸੀਂ ਕਾਰ ਸਾਡੀ ਥਾਰ ਬਸ ਇਦਾਂ ਹੀ ਚੱਲਦੀ ਆ, ਪਿੱਛੇ ਨੂੰ ਕਰੋ ਅੱਗੇ ਨੂੰ ਭਜਾਓ, ਪਿੱਛੇ ਨੂੰ ਕਰੋ ਅੱਗੇ ਨੂੰ ਭਜਾਓ। ਇਹ ਮੈਨੂੰ ਤਾਂ ਐਸੀ ਪਲਾਸਟਿਕ ਦੀ, ਬਟ ਮੈਟਲ ਆ, ਸਾਰੀ ਸਾਰੀ ਮੈਟਲ ਦੀ ਆ, ਲੋਹਾ ਪਤਾ ਨਹੀਂ ਮੈਟਲ ਆ। ਚੁੰਬਕ ਲੈ ਕੇ ਆ ਬਿੱਲੇ ਓਏ, ਚੁੰਬਕ ਲੈ ਕੇ ਆ, ਚੁੰਬਕ ਹੈਗੀ ਲੈ ਲਾ ਕੇ ਦੇਖੀਏ ਆਪਾਂ ਇਹਨੂੰ।
ਕਿੱਥੇ ਆ? ਹੂੰ।
ਇਹਦੀਆਂ ਵਿੰਡੋ ਵੀ ਖੁੱਲਦੀਆਂ ਨੇ, ਓਪਨ ਹੁੰਦੀਆਂ ਨੇ ਵਿੰਡੋ ਇਹਦੀਆਂ। ਘੈਂਟ ਆ ਬਾਬੇ, ਲੁੱਕ ਦੇਖੋ ਇਹਦੀ, ਘੈਂਟ ਆ। ਬਿੱਲੇ ਆਈ ਕਾਰ ਮੂਹਰੇ ਤਾਂ ਬਹੁਤ ਛੋਟੀ ਆ ਇਹ, ਬਿੱਲੇ ਦੀ ਤਾਂ ਜਹਾਜ਼ ਹੀ ਆ, ਇੰਨੀ ਛੋਟੀ ਆ ਬਿੱਲੇ। ਪਰ ਇਹਦੇ ਅਲਾਏ ਬੜੇ ਘੈਂਟ ਨੇਗੇ, ਵਿੱਚ ਡਿਸਕ ਬ੍ਰੇਕ ਵੀ ਦਿੱਤੇ ਹੋਏ ਆ, ਡਿਸਕ ਵੀ ਦਿਸਦੀ ਹੋਣੀ ਹੈ ਸ਼ਾਇਦ। ਬਿੱਲੇ ਦੀ ਕਾਰ ਕਲਰ ਸੇਮ ਆ। ਜਿਹੜੀ ਦੂਸਰੀ ਕਾਰ ਸਾਡੇ ਕੋਲ ਥਾਰ ਰੂਬੀਕੋਨ, ਪਤਾ ਨਹੀਂ ਕੀ ਰੂਬੀਕੋਨ, ਰਸ਼ੀਅਨ ਰਸ਼ੀਅਨ ਤੇ ਉਰੇ ਜੀਪ ਦੀ ਜਗ੍ਹਾ ਜੀਪੋ ਪਤਾ ਨਹੀਂ ਕੀ ਲਿਖਿਆ ਹੋਇਆ, ਉਹ ਵੀ ਦਿਖਾਉਣੇ ਤੁਹਾਨੂੰ।
ਉੱਥੇ ਤਾਂ ਰਸ਼ੀਅਨ।
ਅੱਛਾ ਆ ਦੇਖੋ ਚੱਲਦੀ ਐਵੇਂ ਆ ਇਹ, ਚੱਲ ਕੇ ਦਿਖਾਈ ਇੱਧਰ ਕਰੀ। ਐਸੇ ਕਰਨੇ ਕਾ ਇਸਕੋ, ਇਸਕੋ ਐਸੇ ਕਰਨੇ ਕਾ। ਭੱਜਦੀ ਬਹੁਤ ਹੈ, ਪਿੱਛੇ ਨੂੰ ਕਰੋ ਭੱਜੂ ਬਹੁਤ ਹੈ, ਭੱਜਦੀ ਬੜੀ ਘੈਂਟ ਆ, ਬਹੁਤ ਤੇਜ਼ ਭੱਜਦੀ ਆ। ਤਾਂ ਜੀ ਆਪਣੇ ਕੋਲ ਕਾਰ ਸੀਗੀ ਥਾਰ ਜੀਪ, ਆਰਸੀ ਜੀਪ। ਇਹਦੇ ਉਰੇ ਯਾਰ ਉੱਪਰ ਲਿਖਿਆ ਰਸ਼ੀਅਨ ਆ ਦੇਖਦੇ ਹੋ, ਤੇ ਆ ਲਿਖਿਆ ਜੀਪ, ਜੀਪੋ ਪਤਾ ਨਹੀਂ ਕੀ ਜੀਪੋ। ਇਹ ਵੀ ਆਪਾਂ ਕਰਦੇ ਅਨਬਾਕਸਿੰਗ ਦਿਖਾਉਣੇ ਆ। ਕਹਿੰਦੇ ਅੱਜ ਕਾਰਾਂ ਦੀ ਅਨਬਾਕਸਿੰਗ ਕੀਤੀ ਜਾਂਦੀ ਆ ਮੇਰੇ ਵੀਰੋ। ਕਾਰਾਂ ਹੀ ਕਾਰਾਂ ਕਰਤੀਆਂ, ਥਾਰਾਂ ਹੀ ਥਾਰਾਂ ਕਰਤੀਆਂ ਬੱਲੇ, ਕਾਰਾਂ ਹੀ ਕਾਰਾਂ ਕਰਤੀਆਂ, ਥਾਰਾਂ ਹੀ ਥਾਰਾਂ ਕਰਤੀਆਂ। ਇਹ ਆ ਫੜ ਕੇ ਰੱਖ ਡੱਬਾ ਫੜ, ਖੁਸ਼ ਹੁੰਦਾ ਇਹ।
ਖੁਸ਼ ਦੇ ਕਿੰਨਾ ਹੁੰਦਾ ਏ
ਆ ਕਿਹੜੇ ਗਿਆ?
ਬੈਟਰੀ
ਤਾਂ ਜੀ ਇਹਦੇ ਨਾਲ ਆਪਾਂ ਨੂੰ ਆਹ ਬੈਟਰੀ ਮਿਲੀ ਸੀਗੀ।
ਡਿੱਗੀ ਹੋਈ।
ਕਿੰਨੇ ਐਮ ਐਚ ਆ ਇਹ? ਅੱਠ ਸੌ ਐਮ ਐਚ ਆ ਯਾਰ। ਦੇਖੋ ਆਹ ਬੈਟਰੀ ਆ, ਤੇ ਆਹ ਰਹੀ ਸਾਡੀ ਥਾਰ।
ਆਹ ਹੌੜ ਆ ਫੜ ਤੂੰ ਬਿੱਲੇ ਦਾ। ਆ ਇਹਦਾ ਰਿਮੋਟ ਆ, ਆ ਆ ਇਹਦਾ ਰਿਮੋਟ ਆ। ਤੇ ਹੁਣ ਦਿਖਾਉਣੇ ਆ ਥਾਰ। ਆ ਦੇਖੋ, ਸੇਮ ਉਹਦੇ ਨਾਲ ਦੀ ਆ।
ਮੈਂ ਗ੍ਰਿਲ 'ਚ ਫਰਕ ਆ ਥੋੜਾ ਜਿਹਾ।
ਹੂੰ, ਗ੍ਰਿਲ ਦਾ ਫਰਕ ਆ, ਮੂਹਰੇ ਹੈਡਲਾਈਟਾਂ ਦਾ ਫਰਕ ਆ। ਨਹੀਂ ਯਾਰ, ਬਾਕੀ ਆ ਇਹਦੇ ਆ ਦੇਖੋ, ਇੱਥੇ ਰਸ਼ੀਅਨ ਲਿਖਿਆ ਹੋਇਆ ਆ, ਲਿਖਿਆ ਹੋਇਆ ਜੀਪੋ ਆ, ਲਾਏ ਦਾ ਫਰਕ ਆ।
ਸ਼ੀਸ਼ਿਆਂ ਦਾ ਸ਼ੀਸ਼ਿਆਂ ਸ਼ੀਸ਼ਿਆਂ ਦਾ ਵੀ ਫਰਕ ਆ।
ਚੱਕ ਹੀ ਲੈਂਦੇ ਆਪਾਂ ਨੂੰ, ਸੇਮ ਨੇ ਦੇਖੋ ਲੈ। ਇਹਦੇ ਮੂਹਰੇ ਸ਼ੀਸ਼ਾ ਇਹਦੇ ਹੈ ਨਹੀਂ, ਤੇ ਬਾਕੀ ਪਿੱਛੋਂ ਵੀ ਸੇਮ ਹੀ ਨੇ। ਇਹਦੀਆਂ ਟਾਕੀਆਂ ਖੁੱਲਦੀਆਂ, ਟਾਕੀਆਂ ਖੁੱਲਦੀਆਂ, ਪਰ ਇਹਦੀਆਂ ਟਾਕੀਆਂ ਨਹੀਂ ਖੁੱਲਦੀਆਂ, ਇਹਦੀਆਂ ਵਿੰਡੋ ਓਪਨ ਹੁੰਦੀਆਂ ਨੇ। ਇਹਦੇ ਸਿੰਪਲ ਹੈ ਤਾਂ। ਇਹ ਪਲਾਸਟਿਕ ਆ। ਇਹ ਕਾਹਦੀ ਆ, ਲੋਹੇ ਦੀ ਆ ਕਿ ਮੈਟਲ ਦੀ ਆ?
ਮੈਡਲ।
ਮੈਟਲ ਦੀ, ਮੈਟਲ।
ਮੈਟਲ।
ਹਾਂ, ਪਿੱਛੋਂ ਵੀ ਸੇਮ ਹੀ ਆ, ਪਿੱਛੋਂ ਜਮੀ ਸੇਮ ਆ, ਹਨਾ? ਆਹ ਕੀ ਹੁੰਦਾ ਤੈਨੂੰ? ਇਹ ਸਾਡੇ ਆਉਣ ਵਾਲੇ ਟਾਈਮ ਦਾ ਇਹ ਮਾਡਲ ਆ। ਇਹ ਤੁਹਾਨੂੰ ਆਉਣ ਵਾਲੇ ਟਾਈਮ 'ਚ ਇਹ ਇਹਦੀਆਂ ਮਤਲਬ ਵੀਡੀਓ ਮਿਲਣਗੀ, ਬਲੌਗਾਂ 'ਚ ਆਊਗੀ। ਬਲੌਗ ਸ਼ੂਟ ਕਰਦੇ ਆ ਜਾਂ ਉਹ ਕਰਨੇ ਨੇ। ਇਹ ਆਊਗਾ ਇਹਦਾ ਇੱਕ ਬਿੱਲਾ ਬਦਮਾਸ਼, ਇੱਕ ਬਿੱਲਾ ਬਿੱਲਾ ਬਦਮਾਸ਼ ਬਣਿਆ ਸੀ ਨਾ, ਬਿੱਲਾ ਮੈਨ, ਸੌਰੀ, ਬਿੱਲਾ ਬਦਮਾਸ਼ ਵੀ ਬਣੂਗਾ ਇਹ।
ਬਿੱਲਾ ਬਿੱਲਾ ਮੈਨ।
ਤੇ ਹੁਣ ਆਪਾਂ ਇਹਨੂੰ ਚਲਾਉਣੇ ਆ ਪਹਿਲਾਂ, ਇਹ 'ਚ ਬੈਟਰੀ ਪਾਈ ਜਾਵੇ। ਆਈ ਹੁਣ ਆਪਾਂ ਇਹ 'ਚ ਬੈਟਰੀ ਪਾ ਲਈ ਤੇ ਇਹ 'ਚ ਸੈੱਲ ਵੀ ਪਾ ਲਏ ਨੇ। ਤੇ ਬਿੱਲੇ ਹੁਣ ਤੇਰੀ ਗੱਡੀ ਨਾਲ ਰੇਸ ਲਵਾਈਏ ਇਹਦੀ, ਹੈ ਕੌਣ ਜਿੱਤੂਗੀ? ਟੱਕਰ ਮਰਵਾ ਕੇ ਦੇ ਦੇ, ਕੌਣ ਜਿੱਤਦੀ ਆ।
ਆਹੋ, ਮੂਹਰੇ ਤੇਰੇ ਵਾਲੀ।
ਆਵਾਜ਼ ਬੜੀ ਘੈਂਟ ਆ ਜੀ, ਸਾਇਲੈਂਟ ਜੀ ਹੈ ਨਾ। ਚੱਲ ਬਿੱਲੇ, ਐਮਸੀ ਕੁਈਨ ਤੇ ਥਾਰ ਦੀ ਰੇਸ ਲਵਾਉਣੇ ਆ ਹਨਾ ਬਿੱਲੇ। ਦੇਖਦੇ ਆ ਬਿੱਲੇ ਦੀ ਗੱਡੀ ਜਿੱਤਦੀ ਆ ਕਿ ਆਪਣੇ ਵਾਲੀ ਜਿੱਤਦੀ ਆ। ਥਾਰ ਲੱਗਦੀ ਤਾਂ ਮੈਨੂੰ ਬਿੱਲੇ ਵਾਲੀ ਜਿੱਤਦੀ ਆ, ਬਿੱਲੇ ਜਿੱਤਦੀ। ਚਲੋ ਦੇਖਦੇ ਆ, ਰੇਸ ਲਵਾ ਕੇ ਦੇਖਦੇ ਆ।
ਕਿੱਥੇ ਹੋ?
ਹੈਗੀ ਤਾਂ ਆਪਣਾ ਰਸ਼ੀਅਨ ਰੂਬੀਕੌਨ, ਰਸ਼ੀਅਨ ਬਣਾਇਆ ਪਿਆ ਜੀਪੋ ਨੂੰ, ਪਤਾ ਨਹੀਂ ਕੀ ਆ, ਜੋ ਜੋ ਵੀ ਆਪਾਂ ਥਾਰ ਹੀ ਕਵਾਂਗੇ ਕਿ ਨਹੀਂ ਬਿੱਲੇ? ਹਾਂ ਕੀ ਬਿੱਲੇ, ਓਵਰ ਐਕਟਿੰਗ ਅੰਡਾ ਟੈਗ ਆਇਆ ਬਿੱਲੇ, ਓਵਰ ਐਕਟਿੰਗ ਦੀ ਦੁਕਾਨ ਆ ਬਿੱਲਾ।
ਬਿੱਲੇ ਮੈਂ ਅੰਡਾ ਅਟੈਕ ਕਰਾ ਰਹਾ ਹੈ।
ਚੱਲ ਬਿੱਲੇ ਆਇਆ, ਚਲਾਈਆਂ ਦੇਖ ਚੱਲਦੀ ਆ, ਆਈ ਨਾ ਚੱਲਦੀ ਆ। ਤਾਂ ਹੁਣ ਆਪਾਂ ਰੇਸ ਲਵਾਉਣ ਲੱਗਿਆ ਬਿੱਲੇ ਦੀ ਕੁਈਨ ਨਾਲ ਤੇ ਆਪਣੀ ਥਾਰ ਨਾਲ। ਬਿੱਲੇ ਦੀ ਕੁਈਨ ਆ ਇਹ। ਬਿੱਲੇ ਜਿੱਤੂ ਬਾਈ ਤੇਰੀ ਕੁਈਨ?
ਬਿੱਲੇ ਨੇ ਇਹਦੇ ਨਾਲ ਹੀ ਵਿਆਹ ਕਰਾਉਣਾ।
ਜਿੱਤ ਸਕਦੀ ਤੇਰੀ ਕੁਈਨ? ਇੱਧਰ ਦੱਸ, ਜਿੱਤੂ ਕਿਹੜੀ ਜਿੱਤੂ ਤੈਨੂੰ ਕੌਣ ਕਿਹੜੀ ਲੱਗਦੀ ਵੀ ਕੌਣ ਗੱਡੀ ਜਿੱਤੂ ਕਿਹੜੀ, ਤੇਰੇ ਵਾਲੀ? ਤਾਂ ਹੀ ਹੁਣ ਰੇਸ ਲਵਾਉਣ ਲੱਗਿਆ ਸੀ ਬਿੱਲੇ ਦੀ ਕੁਈਨ ਤੇ ਥਾਰ ਨਾਲ, ਰਸ਼ੀਅਨ ਥਾਰ। ਦੇਖਦੇ ਆ ਕੌਣ ਜਿੱਤਦੀ ਆ। ਤਿੰਨ ਦੋ ਇੱਕ। ਉਹ ਬਿੱਲੇ ਆਈ ਤਾਂ ਤੁਰਦੀ ਨਹੀਂ, ਥਾਰ ਮੂਹਰੇ ਨਿਕਲ ਗਈ। ਬਿੱਲੇ ਤੇਰੀ ਗੱਡੀ ਹਾਰ ਗਈ।
ਭਾਰ ਵਾਦਾ
ਭਾਰ ਲਿਆ ਇੱਧਰ ਨੂੰ। ਉਹ ਦੇਖੋ ਥਾਰ ਗਾਹ ਪਾਉਂਦੀ ਫਿਰਦੀ ਆ। ਬਿੱਲੇ ਮੇਰਾ ਦੇਖਦਾ ਥਾਰ ਗਾਹ ਪਾਉਂਦੀ ਫਿਰਦੀ ਆ। ਟੱਕਰ ਲਵਾ ਕੇ ਦੇਖਦੇ ਆ ਕੌਣ ਜਿੱਦੀ ਆ।
ਚਲ ਆਇਆ ਆਇਆ, ਇਹਨੂੰ ਤਾਂ ਮੈਂ ਉਹੀ ਹਰਾ ਦੂੰਗਾ ਲੂਏ।
ਚੱਲ ਟੱਕਰ ਲਵਾਉਣੇ। ਪਿੱਛੇ ਕਰ ਥੋੜੀ, ਪਿੱਛੇ ਕਰ, ਪਿੱਛੇ ਕਰ।
ਟੱਕਰ ਚ ਬਿੱਲੇ ਵਾਲੀ ਚੱਕਰ ਘੱਟ ਰਹੀ ਹੈ।
ਦੇਖਦੇ, ਖੜ ਜਾ, ਸਹੀ ਕਰਕੇ ਰੱਖ ਬਿੱਲੇ। ਉਰੇ ਲਿਆ, ਲਾਈਨ ਤੇ ਲਿਆ ਕੇ ਰੱਖ। ਆਹ ਵਾਲੀ ਲਾਈਨ ਤੇ ਲਿਆ, ਆਹ ਵਾਲੀ ਲਾਈਨ ਤੇ ਲਿਆ।
ਕਿਹੜੀ ਦੇ
ਇਹ ਤੇ ਉਹ ਦੂਜੀ ਤਰ੍ਹਾਂ ਰੱਖ ਯਾਰ, ਇੱਕ ਐ ਰੱਖ, ਆਪਦਾ ਉੱਧਰ ਰੱਖ।
ਕਿਵੇਂ?
ਓਏ ਐਵੇਂ ਰੱਖ ਯਾਰ। ਇੱਥੇ ਬਹਿ ਜਾ ਤੂੰ, ਰੈਫਰੀ ਬਣ। ਜੋ ਤੂੰ ਵਿਸਲ ਵਜਾਏਗਾ।
ਹਾਂ,
ਨੈਟਰ
ਨਾਈਟਰੋ।
ਤੂੰ ਖੱਚਰ ਵਾਲੀ ਆਵਾਜ਼ ਕੱਢ।
ਹਾਂ, ਖੱਚਰਾ ਹੀ ਬਾਈ ਕੱਢੂ ਇਹ ਉਦੋਂ। ਖੜ ਜਾ। ਇਹ ਚਾ ਵੀ ਕੱਢ ਖੱਚਰਾ ਹੀ ਬਾਈ। ਉਹ ਤੇਰੀ ਉਹ ਥਾਰ ਚ ਜਾਨ ਹੈਗੀ ਆ, ਉਹ ਦੇਖ ਲੈ, ਉਹ ਲੈ ਕੇ ਖਿੱਚ ਕੇ ਟਾਇਰ ਸਲਿੱਪ ਕਰਦੇ ਨੇ। ਚੱਲ ਉਹਦੇ ਇਹ ਇੱਕ ਦੋ ਤਿੰਨ, ਉਹ ਲੈ ਕੇ ਖਿੱਚ ਕੇ।
ਉੜਦੀ
ਬਿੱਲੇ ਤੇਰੀ ਥਾਰ ਉਹ ਤੇਰੀ ਸਲਿੱਪ ਕਰਦੀ ਆ। ਬਿੱਲੇ ਚ ਵੀ ਜਾਨ ਹੈਗੀ ਆ। ਥੋੜੀ ਬੈਕ ਕਰਕੇ ਅੱਗੇ ਕਰ। ਉਹ ਚੱਕ ਲੋ,
ਮੋਟਰ ਹੀ ਉੱਚੀ ਜਾਂਦੀ ਆ।
ਬਸ ਬੈਕ ਕਰਕੇ ਅੱਗੇ ਕਰ। ਧੱਕਾ ਲਾਈ, ਸਪੋਰਟ ਕਰੀ ਥੋੜੀ ਜਿਹੀ। ਪੁਸ਼ ਬੈਕ ਚ ਤਾਂ ਬਿੱਲੇ ਦੀ ਹਾਰ ਗਈ ਗੱਡੀ, ਰੇਸਿੰਗ ਚ ਵੀ ਹਾਰ ਗਈ ਬਿੱਲੇ, ਕੋਈ ਫਾਇਦਾ ਨਹੀਂ ਹੋਇਆ ਤੇਰਾ ਯਾਰ।
ਮੈਨੂੰ ਲੱਗਦਾ ਲੋ ਹੋ ਗਈ,
ਆਹੀ ਕਰਦਾ ਉਹਦੇ ਗੱਲ
ਮੈਨੂੰ ਲੱਗਦਾ ਲੋ ਹੋ ਗਈ ਯਾਰ ਉਹ।
ਲੋਕ ਆ। ਹੁਣ ਤਾਂ ਚਾਰ ਲਾਹੀ ਆ। ਟੋਚਨ ਕਰਕੇ ਦੇਖਦੇ ਆ। ਹੁਣ ਟੋਚਨ ਪਾਉਣੇ ਆ ਗੱਡੀਆਂ ਦੇ, ਦੇਖਦੇ ਆ ਕਿਹੜੀ ਜਿੱਦੀ ਆ। ਬਿੱਲੇ ਵਾਲੀ ਕੁਈਨ ਜਿੱਦੀ ਆ, ਐਮਸੀ ਕੁਈਨ ਰੇਸਿੰਗ। ਚੱਲ ਬਿੱਲੇ, ਟੋਚਨ ਲਿਆ ਥੱਲੋਂ ਚੱਕ ਕੇ।
ਕਿੱਥੇ ਆ?
ਹੁਣ ਆਪਾਂ ਲੱਗਿਆਂਗੇ ਟੋਚਨ ਕਰਾਉਣ ਤੇ ਆਪਾਂ ਚੈਨ ਲਿਆਂਦੀ ਟੋਚਨ ਵਾਲੀ। ਬਿੱਲੇ ਇਹਨਾਂ ਟੋਚਨ ਪਾਉਣੇ ਆ ਥਾਰ ਤੇ ਬਿੱਲੇ ਦੀ ਕੁਈਨ ਨਾਲ।
ਬਿੱਲੇ ਨੂੰ
ਇਹ ਟੋਚਨ ਕਿੱਥੇ ਪਊ?
ਇਹਦੇ
ਇਹ ਤਾਂ ਪੈ ਗਈ।
ਇਹਦੇ ਉਹ ਚ ਪੈ ਜਾਊਗਾ,
ਇਹਦੇ ਕਿੱਥੇ ਪਊ ਫਿਰ? ਲੈ ਵੀ ਬਿੱਲੇ, ਹੁਣ
ਬੇਇੱਜ਼ਤੀ ਕਰਾਵੇਂਗਾ।
ਦੇਖਦੇ ਆ। ਟੋਚਨ ਵੀ ਛੋਟਾ ਲਾ ਦੇ ਯਾਰ ਇਹ।
ਟੋਜਨ ਛੋਟਾ ਰਹੂਗਾ।
ਨਹੀਂ ਚੱਲ ਜੂ।
ਆ ਵੀ ਫਿਰ ਇੱਥੇ ਲੈਣ ਤੇ ਹੀ ਰੱਖੋ। ਅਰੇ ਇਹਨੂੰ ਇੱਥੇ ਲਾ ਕੇ ਰੱਖ।
ਹਾਰ ਨਹੀਂ ਉਹਨੇ, ਜਿੰਨਾ ਮਰਜ਼ੀ ਹੋਏ ਜ਼ੋਰ ਲਵਾ ਉਹਦਾ।
ਚਲੋ ਵੀ ਸਾਡਾ ਸੈਟਅਪ ਤਿਆਰ ਹੋ ਗਿਆ। ਹੁਣ ਦੇਖਦੇ ਆ ਬਿੱਲੇ ਦੀ ਕੁਈਨ ਜਿੱਦੀ ਆ ਜਾਂ ਆਪਣੀ ਥਾਰ ਜਿੱਦੀ ਆ ਰਸ਼ੀਅਨ। ਬਿੱਲੇ ਬੈਠ ਫਿਰ ਰੈਫਰੀ। ਉਹ ਗਰਾਰੀ ਕਿਹਦੀ ਨਿਕਲ ਗਈ? ਉਹ
ਮੈਂ ਮੇਰੀ ਆ।
ਤੇਰੀ ਤੇਰੀ ਨਿਕਲ ਗਈ। ਬਿੱਲੇ ਚੱਲ, ਉਹ ਮਾਰੀ ਵਿਸਲ ਮਾਰੀ। ਚੱਲ ਵਨ। ਉਹ ਲੈ ਗਈ ਉਹ ਉਹ ਥਾਰ।
ਓ ਮੋੜ ਦਿਆਂ ਮੋੜ
ਮੂੰਹ ਕਿੱਥੇ ਮੁੜਦੀ ਆ ਮੁੜਦੀ।
ਬੈਕ ਕਰਕੇ ਕਰ, ਬੈਕ ਕਰਕੇ।
ਤੇ ਬਾਕੀ ਲੈ ਚੱਕ।
ਜਾ ਇੰਨੀ ਬੈਕ ਥੋੜੀ ਕਹਿ ਤੈਨੂੰ। ਜਾਂ ਟੋਚਨ ਨਿਕਲਿਆ ਸਾਡਾ, ਲਿਆ ਦੁਬਾਰੇ ਉਰੇ।
ਉਹ ਉੱਤੋਂ ਨਿਕਲ।
ਤੂੰ ਮੋੜ ਤੇ ਚੱਕ ਕੇ ਲੈ ਗਿਆ।
ਲੋ ਵੀ ਸੈਟਅਪ ਕਰਤਾ ਟੋਚਨ ਦਾ ਦੁਬਾਰੇ ਫਿਰ। ਇਹ ਚੱਲ ਬਈ, ਥੋੜੀ ਥੋੜੀ ਪਿੱਛੇ ਕਰਕੇ ਅੱਗੇ। ਹਾਂ, ਐ ਮਰਵਾ ਚੜ ਕੇ। ਉਹ ਦੇਖੋ, ਉਹ ਤੇਰੀ ਉਹ ਲੈ ਗਈ, ਉਹ ਥਾਰ ਲੈ ਗਈ।
ਲੈ ਗਈ ਥਾਰ, ਲੈ ਗਈ ਬਿੱਲੇ, ਤੇਰੀ ਕੁਈਨ ਨੂੰ ਲੈ ਗਈ ਥਾਰ।
ਇਹਨੂੰ ਮੂੰਹ ਖਾ ਲੈਂਦੀ ਆ।
ਬਿੱਲੇ, ਤੇਰੀ ਕੁਈਨ ਤਾਂ ਹਾਰ ਗਈ ਓਏ। ਉਹਦਾ ਥਾਰ ਚ ਜ਼ੋਰ ਦੇ ਲਾ ਕਿੰਨਾ ਦੇ।
ਥਾਰ ਪੱਟ ਪੱਟ ਮਾਰਦੀ ਉਹਨੂੰ ਦੇਖ।
ਉਹ ਦੇ ਮੂਹਰੋਂ ਉੱਠਦੀ ਆ ਥਾਰ।
ਉਹ ਵੀ ਉੱਡਦੀ ਆ ਹੁਣ।
ਬੇਇੱਜ਼ਤੀ ਕਰਾਤੀ ਬਿੱਲੇ ਦਾ ਤੇਰੀ ਗੱ- ਤੇਰੀ ਕੁਈਨ ਨੇ ਬੇਇੱਜ਼ਤੀ ਕਰਾਤੀ ਤੇਰੀ। ਬਿੱਲੇ, ਬਿੱਲੇ, ਤੂੰ ਕੀ ਕਹਿਣਾ ਚਾਹਣਾ ਹੁਣ?
ਰੋਣ ਨਾ ਲੱਗੇ।
ਬਿੱਲੇ, ਕੀ ਕਹਿਣਾ ਚਾਹਣਾ ਤੂੰ?
ਰੋ ਰੋ ਹੁਣ।
ਹਜ਼ਾਰ ਰੁਪਇਆ ਲਾਇਆ, ਖਰਾਬ ਗਿਆ।
ਓਏ ਉਹ ਖੋਲਣ ਲੱਗ ਗਿਆ ਓਏ।
ਆ ਅੱਠ ਸੌ ਦੀ ਆ।
ਓਏ ਉਹ ਖੋਲਣ ਲੱਗ ਗਿਆ ਨੀ ਤੇਰੇ ਗਲ ਪਊ।
ਓਏ, ਆਹ ਸਾਲਾ ਗੱਡੀ ਖੋਲਦੀ ਨਵੀਂ ਥਾਰ ਦੇ ਲਓ, ਸਾਡੇ ਬੰਦੇ ਆਏ ਜੇ ਨੇ। ਹਾਂ, ਹੁਣ ਅਨਬਾਕਸਿੰਗ ਕੀਤੀ ਆ, ਉਸ ਦਿਨ ਦੀ ਲਿਆਂਦੀ ਹੋਈ।
ਨਹੀਂ
ਅੱਜ ਇੱਕ ਖੋਲਤੀ ਲੈ ਸਾਰੀ।
ਭੈਣ ਦੀ ਬੜਾ ਚੀਜ਼ਾਂ ਦੇ ਕਾਲਜ ਦੀ।
ਬੜਾਈ
ਬਿੰਦਰਾ ਦੇ ਲੋ, ਆਹ ਨੇ ਖੋਲੀ ਆ।
ਬੜਾਈ।
ਇਹਨੇ ਉਹਦਾ ਰੇਂਜ ਰੋਵਰ ਵੀ ਖੋਲੀ ਸੀਗੀ, ਤੋੜਤੀ ਸੀ ਨਾ ਉਹ ਤਾਂ ਤੋੜਤੀ ਰੇਂਜ ਰੋਵਰ ਥੋੜੀ ਸੀ।
ਰੇ ਰੇਵਰ ਖੋਲੀ ਥੋੜੀ ਸੀ, ਥੋੜੀ ਸੀ ਉਹਦਾ, ਥੋੜੀ ਸੀ ਉਹਦਾ।
ਇਹ ਬੰਦਾ ਸਹੀ ਨਹੀਂ ਹੈਗਾ, ਇਹ ਬੰਦਾ ਸਾਡਾ।
ਇਹਦੇ
ਇਹ ਸਾਡੀ ਗੱਡੀਆਂ ਪੁੱਠਾ ਕਿਆ ਪਾਉਣਾ।
ਬੰਪਰ ਪੁੱਠਾ ਪਾ ਦੀ, ਬੰਪਰ ਪੁੱਠਾ।
ਇਹਦੇ ਹੈਂਡਾਂ 'ਚ ਥੋੜੀ ਜਿਹੀ ਪ੍ਰੋਬਲਮ ਆ।
ਉਹ ਸਕਰੂ ਸਿੱਟ ਤੇ ਵਿਚਾਰੇ ਦੇ।
ਸੱਸ ਸਕਰੂ ਚੱਕ ਲਈ ਕਾਸੇ ਨੂੰ ਮੰਮੀ ਕਾਸ। ਤਾਈ ਬਿੱਲੇ ਦੀ ਕੁਈਨ ਹਾਰ ਗਈ। ਬਿੱਲੇ, ਬਿੱਲੇ, ਹੁਣ ਕੀ ਕਹਿਣਾ ਚਾਹੁੰਦਾ ਤੂੰ?
ਜੇ ਸਾਡਾ ਤੁਹਾਨੂੰ ਬਲੌਗ ਵਧੀਆ ਲੱਗਿਆ ਤਾਂ ਜੀ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ
ਕੀ ਕਰਨਾ? ਕੀ ਕਰਨਾ? ਕੀ ਕਰਨਾ? ਸਬਸਕ੍ਰਾਈਬ, ਸ਼ੱਕਰਪਾਰਾ ਕਰਨਾ।
ਸਬਸਕ੍ਰਾਈਬ ਸ਼ੱਕਰਪਾਰਾ ਕਰਨਾ। ਇਹ ਚੈਨਲ ਤੇ ਮੇਰੀ ਵੀਡੀਓ ਖਤਰਨਾਕ ਨੇ। ਧੰਨਵਾਦ।
ਤਾਂ I hope ਕਰਦੇ ਹਾਂ ਅੱਜ ਦਾ ਬਲੌਗ ਤੁਹਾਨੂੰ ਘੈਂਟ ਲੱਗਿਆ ਹੋਊ। ਜੇ ਬਲੌਗ ਘੈਂਟ ਲੱਗਿਆ, ਬਲੌਗ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪਾਂ ਮਿਲਦੇ ਹਾਂ ਕਿਸੇ ਘੈਂਟ ਜਿਹੇ ਹੋਰ ਬਲੌਗ 'ਚ। ਤੇ ਆਪਾਂ ਇੱਕ ਗੱਡੀ ਹੋਰ ਮੰਗਵਾਉਣੀ ਆ ਆਨਲਾਈਨ ਫਲਿੱਪਕਾਰਟ ਤੋਂ, ਤੇ ਦੋ ਪੁਆਇੰਟ ਚਾਰ ਗੀਗਾਹਰਟਜ਼ ਰਿਮੋਟ ਆ, ਮਤਲਬ ਕਿ ਰੇਂਜ ਬਹੁਤ ਜ਼ਿਆਦਾ ਆ ਤੇ ਉਹ ਪਿੱਛੋਂ ਬੂਸਟ ਵੀ ਛੱਡਦੀ ਆ, ਜਿਹਨੂੰ ਉਹ ਕਹਿੰਦੇ ਨੇ, ਕੀ ਕਹਿੰਦੇ ਹੁੰਦੇ ਆ, ਨਾਈਟ੍ਰੋਜਨ, ਪਤਾ ਨਹੀਂ ਨਾਈਟ੍ਰੋਜਨ, ਪਤਾ ਨਹੀਂ ਕੀ ਕਹਿੰਦੇ ਆ।
ਹਾਂ, ਨਾਈਟ੍ਰੋਜਨ।
ਉਹ ਆਪਾਂ ਨੇ ਮੰਗਵਾਉਣੀ ਆ ਤੇ ਉਹਦੀ ਵੀ ਆਪਾਂ ਅਨਬਾਕਸਿੰਗ ਕਰਾਂਗੇ। ਉਹ ਹਜੇ ਮੰਗਵਾਉਣੇ ਇੱਕ ਦੋ ਹਫ਼ਤੇ ਤੱਕ ਫ੍ਰੀ ਹੋ ਕੇ ਉਹਦੀ ਵੀ ਕਰਾਂਗੇ ਅਨਬਾਕਸਿੰਗ। I hope ਤੁਹਾਨੂੰ ਬਲੌਗ ਘੈਂਟ ਲੱਗਿਆ। ਘੈਂਟ ਕਰਿਆ ਤੇ ਵੀਡੀਓ ਲਾਈਕ ਕਰੋ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ। ਆਪਾਂ ਮਿਲਿਆ ਕਿਸੇ ਘੈਂਟ ਜਿਹੇ ਬਲੌਗ। ਆ ਬਿੱਲਾ ਦੇ ਲੋ ਕੀ ਕਰਨ ਲੱਗਾ।